ਸਾਰੀ ਰਾਤ ਤੇਰਾ ਤੱਕਦੀ ਆਂ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ, ਵੇ ਮੈਂ ਤੇਰੇ ਲਈ ਹੋਈ ਆਂ ਤਬਾਹ, ਲਾਰਿਆਂ ਤੋਂ ਪੁੱਛ ਚੰਨ ਵੇ। ਸਾਰੀ ਰਾਤ ਤੇਰਾ ਤੱਕਦੀ ਆਂ ਰਾਹ, ਤਾਰਿਆਂ ਤੋਂ ਪੁੱਛ ਚੰਨ ਵੇ, ਵੇ ਮੈਂ ਤੇਰੇ ਲਈ ਹੋਈ ਆਂ ਤਬਾਹ, ਲਾਰਿਆਂ ਤੋਂ ਪੁੱਛ ਚੰਨ ਵੇ। ਸਾਰੀ ਸਾਰੀ ਰਾਤ ਵਿੱਚ ਪੜ ਵਿੱਚ ਪੜ ਅੱਧੀ ਅੱਧੀ ਰਾਤ ਵਿੱਚ ਬਾਰੀ ਦੇ ਖਲੋਨੀਆਂ, ਹਾਏ ਮੈਂ ਖਲੋਨੀਆਂ। ਹੰਝੂਆਂ ਦੇ ਹਾਰ ਤੇਰੇ ਪਿੱਛੇ ਮੈਂ ਪਰੋਨੀਆਂ, ਹਾਏ ਮੈਂ ਪਰੋਨੀਆਂ। ਅੱਧੀ ਅੱਧੀ ਰਾਤ ਵਿੱਚ ਬਾਰੀ ਦੇ ਖਲੋਨੀਆਂ, ਹਾਏ ਮੈਂ ਖਲੋਨੀਆਂ। ਹੰਝੂਆਂ ਦੇ ਹਾਰ ਤੇਰੇ ਪਿੱਛੇ ਮੈਂ ਪਰੋਨੀਆਂ, ਹਾਏ ਮੈਂ ਪਰੋਨੀਆਂ। ਨਾਲੇ ਭਰਦੀਆਂ ਠੰਡੇ ਠੰਡੇ ਸਾਹ, ਲਾਰਿਆਂ ਤੋਂ ਪੁੱਛ ਚੰਨ ਵੇ, ਵੇ ਮੈਂ।